ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ, ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ। ਪੀੜ੍ਹੀ ਦਰ ਪੀੜ੍ਹੀ ਇਹ ਤਾਂ ਚੱਲਦੇ ਵੇ ਰਹਿਣੇ, ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ। ਸੱਗੀ ਫੁੱਲ ਮੇਰੇ ਸਿਰ ਲਈ ਬਣਵਾ ਦੇਈਂ, ਸੂਹੀ ਫੁਲਕਾਰੀ ਮੇਰੇ ਸਿਰ ਤੇ ਸਜਾ ਦੇਈਂ। ਗਿੱਧੇ ਲਈ ਘੱਗਰਾ ਪਰਾਂਦਾ ਮੰਗਵਾ ਦੇਈਂ, ਨੱਚਦੀ ਦੇ ਚਮਕਾਰੇ ਦੇਖੀਂ ਪੈਣੇ, ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ, ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ। ਝੁਮਕੇ ਪਿੱਪਲ ਪੱਤੀਆਂ ਬੁਝਲੀਆਂ ਲਟਕਾਵੇ, ਕਾਂਟੇ ਲੋਟਣ ਕੋਕਰੂ ਡੰਡੀਆਂ ਨੂੰ ਕੰਨੀਂ ਪਾਵੇ। ਹਮੇਲ ਕੈਂਠਾ ਜੁਗਨੀ ਬੁਗਤੀਆਂ ਸਜਾਵੇ, ਰਾਣੀ ਹਾਰ ਸੱਤ ਲੜੇ ਦੇ ਕੀ ਕਹਿਣੇ, ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ, ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ। ਵੀਣੀ ਉੱਤੇ ਗਜਰੇ ਤੇ ਚੂੜਾ ਪਰੀ ਬੰਦ ਵੇ, ਘੜੀ ਨਾਲ ਜਾਚਣਾ ਤੂੰ ਦੇਖੀਂ ਬਾਜੂ ਬੰਦ ਵੇ। ਨੱਥ ਮਛਲੀ ਵੀ ਚੰਨਾ ਮੈਨੂੰ ਹੈ ਪਸੰਦ ਵੇ, ਤੀਲੀ ਲੌਂਗ ਦੇ ਮਾਮਲੇ ਨੇ ਸਹਿਣੇ, ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ, ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ। ਝੂਟਣੀਆਂ ਪੀਂਘਾਂ ਮੈਂ ਤਾਂ ਤੀਆਂ ਵਿੱਚ ਜਾ ਕੇ ਵੇ, ਕੱਤਣਾ ਹੈ ਚਰਖਾ ਮੈਂ ਵਿਹੜੇ ਵਿੱਚ ਡਾਹ ਕੇ ਵੇ। ਕੱਢਣੀਆਂ ਚਾਦਰਾਂ ਮੈਂ ਬੇਲ ਬੂਟੇ ਪਾ ਕੇ ਵੇ, ਪੰਛੀ ਅੰਬਰਾਂ ਤੋਂ ਦੇਖੀਂ ਕਿਵੇਂ ਲਹਿਣੇ, ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ, ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ। ਛਾਪਾਂ ਛੱਲਿਆਂ ਦਾ ਚੰਨਾ ਰੱਖਦੀ ਹਾਂ ਚਾਅ ਵੇ, ਜੀਜਾ ਮੇਰਾ ਮੈਨੂੰ ਗਿਆ ਕਲੀਚੜੀ ਸੀ ਪਾ ਵੇ। ਬਾਂਕਾਂ ਵਿੱਚੋਂ ਝਾਂਜਰਾਂ ਪੰਜੇਬਾਂ ਛਣਕਾ ਵੇ, ਲੱਛੇ ਪਾਟੜੀਆਂ ਦੇ ਵੀ ਕਿਆ ਕਹਿਣੇ, ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ, ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ।
ਪੈਰਾਂ ਵਿੱਚ ਪਾਉਣੀ ਜੁੱਤੀ ਚੰਨਾ ਤਿੱਲੇਦਾਰ ਵੇ, ਪੋਠੋਹਾਰੀ ਜਚੇ ਮੈਨੂੰ ਬੜੀ ਸਲਵਾਰ ਵੇ। ਵੀਣੀ ਉੱਤੇ ਵੱਜਣੇ ਕਲੀਰੇ ਵਲਦਾਰ ਵੇ, ਚੂੜੇ ਨਾਲ ਉਹ ਵਾਰੀ ਵਾਰੀ ਖਹਿਣੇ ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ। ਪਾ ਕੇ ਸਾਰੇ ਗਹਿਣੇ ਵੇ ਮੈਂ ਸਹੁਰਿਆਂ ਨੂੰ ਆਵਾਂਗੀ, ਸੱਸ ਸੁੱਖਾਂ ਲੱਦੜੀ ਦੇ ਪੈਰੀਂ ਹੱਥ ਲਾਵਾਂਗੀ। ਉਹਦੀਆਂ ਅਸੀਸਾਂ ਵੇ ਮੈਂ ਰੱਜ ਕੇ ਹੰਢਾਵਾਂਗੀ। ਗਿੱਲ ਜੰਡਾਂ ਦੇ ਵਿਚਾਰੇ ਹੋ ਰਹਿਣੇ ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ। ਪੀੜ੍ਹੀ ਦਰ ਪੀੜ੍ਹੀ ਇਹ ਤਾਂ ਚੱਲਦੇ ਵੇ ਰਹਿਣੇ ਬਣਵਾ ਦੇਈਂ ਸੋਹਣਿਆ ਪੰਜਾਬੀ ਮੈਨੂੰ ਗਹਿਣੇ।